ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਵਾਗਤ ਹੈ ਜੀ ਤੁਹਾਡਾ ਪ੍ਰਭਹਰ ਫੈਸ਼ਨ ਬੁਟੀਕ ਦੇ ਵਿੱਚ। ਮੈਂ ਹਾਂ ਜੀ ਰੁਪਿੰਦਰ ਕੌਰ। ਅੱਜ ਜਿਹੜੀ ਮੈਂ dress ਤਿਆਰ ਕੀਤੀ ਆ, ਉਹਦੀ ਪੂਰੀ ਲੁੱਕ ਦਿਖਾਉਂਦੀ ਆ ਤੁਹਾਨੂੰ। ਅੱਜ ਮੈਂ ਤਿਆਰ ਕੀਤੀ ਹੈ ਜੀ ਇਹ ਵਾਲੀ dress, ਦੇਖ ਸਕਦੇ ਹੋ। ਬਹੁਤ ਹੀ ਸੋਹਣੀ ਤੇ ਬਹੁਤ ਹੀ ਵਧੀਆ dress ਤਿਆਰ ਕੀਤੀ ਹੈ। ਇਸ ਦਾ ਮੈਂ ਬਣਾਇਆ ਕਾਲਰ, ਕਾਲਰ ਦੀ ਫਿਨਿਸ਼ਿੰਗ ਚੈੱਕ ਕਰੋ ਜੀ। ਆਹ ਦੇਖੋ, ਫਰੰਟ ਦੇ ਵਿੱਚ ਬਟਨ ਲਗਾਏ ਨੇ ਜੀ ਇਹਦੇ, ਆਹ ਦੇਖੋ। ਫਰੰਟ 'ਚ ਕੱਟ ਵੀ ਪਾਇਆ। ਸਲੀਵਸ ਦੇ ਉੱਤੇ ਵੀ ਡਿਜ਼ਾਈਨਿੰਗ ਦਿੱਤੀ ਹੈ। ਕਾਲਰ ਦੀ ਫਿਨਿਸ਼ਿੰਗ ਚੈੱਕ ਕਰੋ। ਇਹਦੇ ਨਾਲ ਬਣਾਇਆ ਜੀ ਇਹ ਵਾਲਾ ਪਲਾਜ਼ੋ। ਪਲਾਜ਼ੋ ਦੇ ਦੋਨੋਂ ਸਾਈਡ ਤੇ ਲਗਾਈ ਹੈ ਜੀ ਪਾਕਟ। ਇਹ ਜਿਹੜੀ dress ਤਿਆਰ ਕੀਤੀ ਹੈ, ਇਹ ਆਪਾਂ ਕਨਵਰਟ ਕੀਤਾ ਹੈ ਸਾੜੀ ਨੂੰ dress ਦੇ ਵਿੱਚ। ਕਸਟਮਰ ਕੋਲ ਸਾੜੀ ਸੀ ਇਹ, ਉਹ ਕਹਿੰਦੇ ਸੀਗੇ ਵੀ ਇਹਦਾ ਕੁਝ ਬਣ ਸਕਦਾ? ਮੈਂ ਕਿਹਾ ਹਾਂਜੀ ਜ਼ਰੂਰ। ਤਾਂ ਮੈਂ ਫਿਰ ਉਹਨਾਂ ਨੂੰ dress ਬਣਾ ਕੇ ਦਿੱਤੀ ਹੈ। ਦੱਸਿਓ ਜ਼ਰੂਰ ਵੀ ਕਿਵੇਂ ਲੱਗਿਆ। ਇਹ ਸਾੜੀ ਦਾ ਪੱਲੂ ਸੀ ਜਿਹਦੀ ਮੈਂ ਇੱਦਾਂ ਡਿਜ਼ਾਈਨਿੰਗ ਦੇਤੀ ਆ। ਉਮੀਦ ਹੈ ਤੁਹਾਨੂੰ ਵਧੀਆ ਲੱਗਿਆ ਹੋਊਗਾ ਵੀ ਜਿਹੜੀ ਮੈਂ dress ਤਿਆਰ ਕੀਤੀ ਆ। ਤੁਸੀਂ ਵੀ ਮੇਰੇ ਕੋਲੋਂ ਹਰੇਕ ਪ੍ਰਕਾਰ ਦੇ ਕੱਪੜੇ ਸਿਲਾਈ ਕਰਵਾ ਸਕਦੇ ਹੋ ਅਤੇ ਸਿਲਾਈ ਸਿੱਖ ਵੀ ਸਕਦੇ ਹੋ, ਆਨਲਾਈਨ ਜਾਂ ਆਫਲਾਈਨ, ਜਿੱਦਾਂ ਵੀ ਤੁਹਾਨੂੰ ਸਹੀ ਲੱਗਦਾ ਤੁਸੀਂ ਉਵੇਂ ਮੇਰੇ ਕੋਲ ਆ ਕੇ ਸਿਲਾਈ ਸਿੱਖ ਸਕਦੇ ਹੋ। ਅਤੇ ਸਿਲਾਈ ਸਿੱਖਣ ਲਈ ਅਤੇ ਹਰੇਕ ਪ੍ਰਕਾਰ ਦੇ ਕੱਪੜੇ ਸਿਲਾਈ ਕਰਵਾਉਣ ਲਈ, ਡਰੈਸਿਸ ਵਗੈਰਾ ਅਲਟਰ ਕਰਵਾਉਣ ਲਈ ਤੁਸੀਂ ਮੇਰਾ ਐਡਰੈਸ ਨੋਟ ਕਰ ਲਓ: ਪ੍ਰਭਹਰ ਫੈਸ਼ਨ ਬੁਟੀਕ, ਰੁਪਿੰਦਰ ਕੌਰ। ਫੋਨ ਨੰਬਰ ਹੈ ਜੀ 8567857006, ਸੂਦਾਂ।